ਮੁਲਾਜ਼ਮਾਂ ਦੇ ਵਿੱਚ ਸਰਕਾਰ ਦੇ ਪ੍ਰਤੀ ਬਹੁਤ ਗੁੱਸਾ, ਰੋਸ ਆ, ਤਾਂ ਅਸੀਂ ਸਾਰੇ ਇਕੱਠੇ ਹੋਏ ਆ ਕਿ ਜਿਹੜਾ ਇਹ ਗੁੱਸਾ ਤੇ ਰੋਸ ਆ, ਇਹਨੂੰ ਮੈਦਾਨ ਦੇ ਵਿੱਚ, ਸੰਘਰਸ਼ ਦੇ ਮੈਦਾਨ ਦੇ ਵਿੱਚ ਲੈ ਕੇ ਆਈਏ। ਉਸ ਦੇ ਲਈ ਅਸੀਂ ਇਸ ਮੋਰਚੇ ਦਾ ਗਠਨ ਕੀਤਾ। ਸਾਡਾ ਮੰਨਣਾ ਇਹ ਆ ਕਿ ਜਿਹੜੀ ਇਹ ਸਰਕਾਰ ਆ, ਨਾ ਤਾਂ ਮੁਲਾਜ਼ਮਾਂ ਲਈ ਗੰਭੀਰ ਆ, ਨਾ ਜਿਹੜੇ ਬਾਕੀ ਤਬਕੇ ਸੰਘਰਸ਼ ਕਰ ਰਹੇ ਨੇ, ਕਿਸਾਨ ਨੇ, ਮਜ਼ਦੂਰ ਨੇ ਜਾਂ ਕੱਚੇ ਮੁਲਾਜ਼ਮ ਨੇ, ਨਾ ਉਹਨਾਂ ਲਈ ਗੰਭੀਰ ਆ।
ਪਿਛਲੇ ਚਾਰ ਸਾਲਾਂ ਤੋਂ ਇਨਕਲਾਬ ਦਾ ਨਾਂ ਦੇ ਕੇ ਜਿਹੜੀ ਸਰਕਾਰ ਹੋਂਦ ਦੇ ਵਿੱਚ ਆਈ ਆ, ਉਹਨੇ ਬੜਾ ਵੱਡਾ ਧੋਖਾ ਮੁਲਾਜ਼ਮ ਵਰਗ ਦੇ ਨਾਲ ਕੀਤਾ। ਉਹਨਾਂ ਨੇ ਆਪਣੇ ਚੋਣ ਮਨੋਰਥ ਪੱਤਰ ਦੇ ਵਿੱਚ ਪੈਨਸ਼ਨ ਬਹਾਲੀ ਦੀ ਗੱਲ, ਪੰਜਾਬ ਦੀਆਂ ਜਿਹੜੀਆਂ ਪੇ ਅਨੋਮਲੀਆਂ ਨੇ ਉਹਨਾਂ ਦੀ ਗੱਲ, ਪਿਛਲੇ ਪੇ ਕਮਿਸ਼ਨ ਦੇ ਵਿੱਚ ਕੱਟੇ ਗਏ ਭੱਤਿਆਂ ਦੀ ਬਹਾਲੀ ਦੀ ਗੱਲ ਉਹਨਾਂ ਨੇ ਰੱਖੀ, ਮੁਲਾਜ਼ਮਾਂ ਨਾਲ ਵਾਅਦੇ ਕੀਤੇ। ਮੁਲਾਜ਼ਮਾਂ ਨੇ ਵੱਡੀ ਗਿਣਤੀ ਦੇ ਵਿੱਚ ਇਹ ਸਰਕਾਰ ਨੂੰ ਵੋਟਾਂ ਪਾ ਕੇ ਜਿਹੜਾ ਹੈਗਾ ਮੈਂਡੇਟ ਦਿੱਤਾ। ਪਰ ਇਹ ਪਿਛਲੇ ਚਾਰ ਸਾਲਾਂ ਦੇ ਵਿੱਚ bhagwant maan ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਨੇ ਮੁਲਾਜ਼ਮ ਵਰਗ ਦੀ ਇੱਕ ਕੋਈ ਸਾਰ ਨਹੀਂ ਲਈ। ਮੁਲਾਜ਼ਮ ਵਰਗ ਦਾ ਕੋਈ ਵੀ ਜਿਹੜਾ ਮਸਲਾ ਉਹਨਾਂ ਨੇ ਹੱਲ ਨਹੀਂ ਕੀਤਾ।
ਅਸੀਂ ਸਰਕਾਰ ਕੋਲੋਂ ਇਹ ਮੰਗ ਕਰਨਾ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਮੁਲਾਜ਼ਮ ਜਿਹੜੇ ਸਤਾਰਾਂ ਸੱਤ ਵੀਹ ਤੋਂ ਬਾਅਦ ਜਿਹੜੇ ਭਰਤੀ ਹੋਏ ਨੇ, ਜੋ ਉਹਨਾਂ ਦਾ ਬਣਦਾ ਹੋਇਆ ਪੰਜਾਬ ਪੇ ਸਕੇਲ ਜਿਹੜਾ ਹੈ ਉਹਨਾਂ ਦੇ ਉੱਪਰ ਲਾਗੂ ਹੋਣਾ ਚਾਹੀਦਾ ਹੈ। ਕੋਰਟ ਦੇ ਵਿੱਚ ਕੇਸ ਜਿੱਤਣ ਦੇ ਬਾਵਜੂਦ ਵੀ ਪੰਜਾਬ ਸਰਕਾਰ ਜਿਹੜੀ ਹੈਗੀ ਚਾਰ ਸਾਲ ਬੀਤਣ ਦੇ ਬਾਅਦ ਵੀ ਜਿਹੜਾ ਹੈਗਾ ਅਜੇ ਤੱਕ ਪੰਜਾਬ ਪੇ ਸਕੇਲ ਜਿਹੜਾ ਉਹ ਲਾਗੂ ਨਹੀਂ ਕਰ ਰਹੀ।
ਇਤਿਹਾਸ ਇਹਨਾਂ ਨੇ ਐ ਸਿਰਜ ਦਿੱਤਾ ਕਿ ਜਿਹੜੇ ਆਪਣੇ ਆਪ ਨੂੰ ਇਸ ਤਰੀਕੇ ਨਾਲ ਕਹਿ ਰਹੇ ਨੇ ਕਿ ਬਦਲਾਅ ਵਾਲੇ ਆ, ਬਦਲਾਅ ਇਸ ਤਰੀਕੇ ਦਾ ਲਿਆਂਦਾ ਕਿ ਪਿਛਲਾ ਸਾਲ ਦੋ ਹਜ਼ਾਰ ਪੱਚੀ ਮੁਲਾਜ਼ਮਾਂ ਦੇ ਹੁਣ ਤੱਕ ਦੇ ਇਤਿਹਾਸ ਦਾ ਇਹੋ ਜਿਹਾ ਸਾਲ ਬਣਾਤਾ ਜਿਹਦੇ ਵਿੱਚ ਮਹਿੰਗਾਈ ਭੱਤੇ ਦੀ ਇੱਕ ਵੀ ਕਿਸ਼ਤ ਨਹੀਂ ਦਿੱਤੀ।
ਇੱਕ ਪਾਸੇ ਲੜਾਈ ਪੰਜਾਬ ਸਰਕਾਰ ਨਾਲ, ਦੂਜੇ ਪਾਸੇ ਕੇਂਦਰ ਵੀ ਜਿਹੜੀ ਹੈਗੀ ਹੈ ਇਹਦੇ 'ਚ ਉਸੇ ਤਰੀਕੇ ਦੇ ਨਾਲ ਸ਼ਾਮਲ ਹੈ ਕਿ ਉਹ ਲਗਾਤਾਰ ਸੂਬਿਆਂ ਦੀ ਵਿੱਤੀ ਬਾਂਹ ਮਰੋੜ ਰਹੀ ਹੈ। ਪੈਨਸ਼ਨ ਦਾ ਅਠਾਈ ਹਜ਼ਾਰ ਪੁਰਾਣੀ ਜਿਹੜਾ ਪੀਐਫਆਰਡੀਏ ਕੋਲੇ ਅਠਾਈ ਹਜ਼ਾਰ ਕਰੋੜ ਰੁਪਏ ਦੀ ਰਕਮ ਜਿਹੜੀ ਹੈਗੀ ਆ ਉਹ ਪੰਜਾਬ ਦੇ ਸੂਬੇ ਦੀ, ਪੰਜਾਬ ਦੇ ਮੁਲਾਜ਼ਮਾਂ ਦੀ ਇਕੱਠੀ ਹੋ ਚੁੱਕੀ ਹੈ, ਪਰ ਉਹ ਬਿਲਕੁਲ ਜਵਾਬ ਦੇ ਚੁੱਕੇ ਨੇ ਕਿ ਅਸੀਂ ਪੁਰਾਣੀ ਪੈਨਸ਼ਨ ਦਾ ਇਹ ਜਿਹੜਾ ਪੈਸਾ ਹੈ ਉਹ ਅਸੀਂ ਦੇਣਾ ਨਹੀਂ ਹੈ।
ਅੱਜ ਮੋਗੇ ਦੇ ਵਿੱਚ ਸੂਬਾਈ ਕਨਵੈਨਸ਼ਨ ਆ ਜਿਹੜੀ, ਉਹ ਪੁਰਾਣੇ ਸਕੇਲ ਪੈਨਸ਼ਨ ਅਤੇ ਭੱਤੇ ਬਹਾਲੀ ਫਰੰਟ ਮੋਰਚਾ ਜਿਹੜਾ ਉਹਦੇ ਵੱਲੋਂ ਕੀਤੀ ਜਾ ਰਹੀ ਆ। ਇਹਦਾ ਕਾਰਨ ਇਹ ਆ ਕਿ ਪੰਜਾਬ ਦੀ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਆ, ਇਹ ਸਰਕਾਰ ਬਣੀ ਨੂੰ ਚਾਰ ਸਾਲ ਹੋ ਚੁੱਕੇ ਨੇ, ਪਰ ਚਾਰ ਸਾਲ ਦੇ ਦੌਰਾਨ ਇਹਨਾਂ ਨੇ ਜਿੰਨੇ ਵੀ ਵਾਅਦੇ ਕੀਤੇ ਸੀ ਮੁਲਾਜ਼ਮਾਂ ਦੇ ਨਾਲ, ਉਹ ਕੋਈ ਪੂਰੇ ਨਹੀਂ ਕੀਤੇ। ਸਗੋਂ ਸਿਆਸੀ ਜੁਮਲੇ ਨੇ ਜਿਹੜੇ ਉਹ ਛੱਡੇ ਜਾ ਰਹੇ ਨੇ। ਵਿੱਤ ਮੰਤਰੀ ਹਰਪਾਲ ਚੀਮਾ ਦਾ ਬਿਆਨ ਆਇਆ ਕਿ ਅਸੀਂ ਤਾਂ ਮੁਲਾਜ਼ਮਾਂ ਦੀਆਂ ਮੰਗਾਂ ਦੇ ਪ੍ਰਤੀ ਬਹੁਤ ਗੰਭੀਰ ਆ। ਸਾਡਾ ਮੰਨਣਾ ਇਹ ਆ ਕਿ ਜਿਹੜੀ ਇਹ ਸਰਕਾਰ ਆ, ਨਾ ਤਾਂ ਮੁਲਾਜ਼ਮਾਂ ਲਈ ਗੰਭੀਰ ਆ, ਨਾ ਜਿਹੜੇ ਬਾਕੀ ਤਬਕੇ ਸੰਘਰਸ਼ ਕਰ ਰਹੇ ਨੇ, ਕਿਸਾਨ ਨੇ, ਮਜ਼ਦੂਰ ਨੇ ਜਾਂ ਕੱਚੇ ਮੁਲਾਜ਼ਮ ਨੇ, ਨਾ ਉਹਨਾਂ ਲਈ ਗੰਭੀਰ ਆ। ਇਸੇ ਕਰਕੇ ਕਿਸੇ ਦੀ ਜਿਹੜੀ ਮੰਗ ਆ ਉਸ ਨੂੰ ਇਹਨਾਂ ਨੇ ਤਵੱਜੋ ਨਹੀਂ ਦਿੱਤੀ। ਮੁਲਾਜ਼ਮਾਂ ਨਾਲ ਤਾਂ ਇਹ ਹੋਇਆ ਕਿ ਪੈਨਸ਼ਨ ਦਾ ਮਾਮਲਾ ਹੋਵੇ, ਚਾਹੇ ਚਾਹੇ ਪੁਰਾਣੇ ਸਕੇਲ ਬਹਾਲ ਕਰਨ ਦਾ ਮਾਮਲਾ ਹੋਵੇ, ਜਾਂ ਜਿਹੜੇ ਕੱਟੇ ਹੋਏ ਭੱਤੇ ਨੇ ਮੁਲਾਜ਼ਮਾਂ ਦੇ, ਪੇਂਡੂ ਭੱਤਾ ਜਾਂ ਬਾਰਡਰ ਏਰੀਆ ਭੱਤਾ, ਉਹ ਦੇਣੇ ਤਾਂ ਦੂਰ ਦੀ ਗੱਲ ਆ। ਇਤਿਹਾਸ ਇਹਨਾਂ ਨੇ ਐ ਸਿਰਜ ਦਿੱਤਾ ਕਿ ਜਿਹੜੇ ਆਪਣੇ ਆਪ ਨੂੰ ਇਸ ਤਰੀਕੇ ਨਾਲ ਕਹਿ ਰਹੇ ਨੇ ਕਿ ਬਦਲਾਅ ਵਾਲੇ ਆ, ਬਦਲਾਅ ਇਸ ਤਰੀਕੇ ਦਾ ਲਿਆਂਦਾ ਕਿ ਪਿਛਲਾ ਸਾਲ ਦੋ ਹਜ਼ਾਰ ਪੱਚੀ ਮੁਲਾਜ਼ਮਾਂ ਦੇ ਹੁਣ ਤੱਕ ਦੇ ਇਤਿਹਾਸ ਦਾ ਇਹੋ ਜਿਹਾ ਸਾਲ ਬਣਾਤਾ ਜਿਹਦੇ ਵਿੱਚ ਮਹਿੰਗਾਈ ਭੱਤੇ ਦੀ ਇੱਕ ਵੀ ਕਿਸ਼ਤ ਨਹੀਂ ਦਿੱਤੀ। ਇਸ ਕਰਕੇ ਮੁਲਾਜ਼ਮਾਂ ਦੇ ਵਿੱਚ ਸਰਕਾਰ ਦੇ ਪ੍ਰਤੀ ਬਹੁਤ ਗੁੱਸਾ, ਰੋਸ ਆ, ਤਾਂ ਅਸੀਂ ਸਾਰੇ ਇਕੱਠੇ ਹੋਏ ਆ ਕਿ ਜਿਹੜਾ ਇਹ ਗੁੱਸਾ ਤੇ ਰੋਸ ਆ, ਇਹਨੂੰ ਮੈਦਾਨ ਦੇ ਵਿੱਚ, ਸੰਘਰਸ਼ ਦੇ ਮੈਦਾਨ ਦੇ ਵਿੱਚ ਲੈ ਕੇ ਆਈਏ। ਉਸ ਦੇ ਲਈ ਅਸੀਂ ਇਸ ਮੋਰਚੇ ਦਾ ਗਠਨ ਕੀਤਾ। ਇਸ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਨੇ ਜਿਹੜੀਆਂ, ਜਿਸ ਦੇ ਵਿੱਚ ਡੈਮੋਕ੍ਰੈਟਿਕ ਟੀਚਰਸ ਫਰੰਟ ਆ, ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ ਆ, ਇਸੇ ਤਰੀਕੇ ਨਾਲ ਵੈਟਰਨਰੀ ਇੰਸਪੈਕਟਰ ਐਸੋਸੀਏਸ਼ਨ ਆ, ਇਸ ਤੋਂ ਇਲਾਵਾ ਜਿਹੜਾ ਪੰਜਾਬ ਪੇ ਸਕੇਲ ਬਹਾਲੀ ਸਾਂਝਾ ਫਰੰਟ ਆ, ਉਸ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਸ਼ਾਮਲ ਨੇ, ਚਾਹੇ ਉਹ ਇਕਤਾਲੀ ਇਕਾਹਠ ਵਾਲੇ ਸਾਥੀ ਨੇ, ਛਿਆਹਠ ਪੈਂਤੀ ਵਾਲੇ ਸਾਥੀ ਨੇ, ਉਨਾਹਠ ਚੁਰਾਨਵੇਂ ਈਟੀਟੀ ਵਾਲੇ ਸਾਥੀ ਨੇ, ਇਸ ਤੋਂ ਬਿਨਾਂ ਵੈਟਰਨਰੀ ਉਸ ਦੇ ਵਿੱਚ ਪਸ਼ੂ ਪਾਲਣ ਵਿਭਾਗ ਦੇ ਜਿਹੜੇ ਨੇ ਉਹ ਸ਼ਾਮਲ ਨੇ, ਐਮ ਪੀ ਐਚ ਡਬਲਯੂ ਵਾਲੇ ਸ਼ਾਮਲ ਨੇ, ਜੇਲ੍ਹ ਵਾਰਡਨ ਨੇ ਜਿਹੜੇ ਉਹ ਸ਼ਾਮਲ ਨੇ। ਕਹਿਣ ਦਾ ਮਤਲਬ ਇਹ ਆ ਕਿ ਇਸ ਦੇ ਵਿੱਚ ਉਹ ਜਥੇਬੰਦੀਆਂ ਜਿਹੜੀਆਂ ਪੈਨਸ਼ਨ ਦੀ ਪ੍ਰਾਪਤੀ ਦੀ ਲੜਾਈ ਲੜ ਰਹੀਆਂ ਨੇ, ਸਕੇਲਾਂ ਦੀ ਪ੍ਰਾਪਤੀ ਦੀ ਲੜਾਈ ਲੜ ਰਹੀਆਂ ਨੇ, ਤੇ ਜਿਹੜੇ ਬਾਕੀ ਮਾਮਲੇ ਨੇ ਮੁਲਾਜ਼ਮਾਂ ਦੇ ਵਿੱਤੀ ਜਿਹੜੇ ਇਹਨਾਂ ਨੇ ਨੁੱਕਰੇ ਲਾਏ ਹੋਏ ਨੇ, ਉਹ ਉਹਨਾਂ ਦੀ ਲੜਾਈ ਲੜ ਰਹੇ ਨੇ। ਉਹਨਾਂ ਨੇ ਇਕਜੁੱਟ ਹੋ ਕੇ ਅੱਜ ਇੱਥੇ ਕਨਵੈਨਸ਼ਨ ਆ ਜਿਹੜੀ ਉਹ ਕੀਤੀ ਜਾ ਰਹੀ ਆ। ਫੈਸਲਾ ਅਸੀਂ ਇਹ ਕੀਤਾ ਕਿ ਆ ਜਿਹੜਾ ਇੱਕ ਸਾਲ ਆ, ਇਹ ਪੰਜਾਬ ਸਰਕਾਰ ਨੂੰ ਸੰਘਰਸ਼ਾਂ ਰਾਹੀਂ ਘੇਰਾਂਗੇ। ਜਿੰਨੇ ਉਹਨਾਂ ਨੇ ਵਾਅਦੇ ਕੀਤੇ ਨੇ, ਜਾਂ ਤਾਂ ਉਹ ਪੂਰੇ ਕਰਨਗੇ, ਨਹੀਂ ਇਹਦੀ ਜਿਹੜੀ ਸਿਆਸੀ ਕੀਮਤ ਆ ਉਹ ਉਹਨਾਂ ਨੂੰ ਚੁਕਾਉਣੀ ਪਊਗੀ।
ਪਿਛਲੇ ਚਾਰ ਸਾਲਾਂ ਤੋਂ ਇਨਕਲਾਬ ਦਾ ਨਾਂ ਦੇ ਕੇ ਜਿਹੜੀ ਸਰਕਾਰ ਹੋਂਦ ਦੇ ਵਿੱਚ ਆਈ ਆ, ਉਹਨੇ ਬੜਾ ਵੱਡਾ ਧੋਖਾ ਮੁਲਾਜ਼ਮ ਵਰਗ ਦੇ ਨਾਲ ਕੀਤਾ। ਉਹਨਾਂ ਨੇ ਆਪਣੇ ਚੋਣ ਮਨੋਰਥ ਪੱਤਰ ਦੇ ਵਿੱਚ ਪੈਨਸ਼ਨ ਬਹਾਲੀ ਦੀ ਗੱਲ, ਪੰਜਾਬ ਦੀਆਂ ਜਿਹੜੀਆਂ ਪੇ ਅਨੋਮਲੀਆਂ ਨੇ ਉਹਨਾਂ ਦੀ ਗੱਲ, ਪਿਛਲੇ ਪੇ ਕਮਿਸ਼ਨ ਦੇ ਵਿੱਚ ਕੱਟੇ ਗਏ ਭੱਤਿਆਂ ਦੀ ਬਹਾਲੀ ਦੀ ਗੱਲ ਉਹਨਾਂ ਨੇ ਰੱਖੀ। ਮੁਲਾਜ਼ਮਾਂ ਨਾਲ ਵਾਅਦੇ ਕੀਤੇ। ਮੁਲਾਜ਼ਮਾਂ ਨੇ ਵੱਡੀ ਗਿਣਤੀ ਦੇ ਵਿੱਚ ਇਹ ਸਰਕਾਰ ਨੂੰ ਵੋਟਾਂ ਪਾ ਕੇ ਜਿਹੜਾ ਹੈਗਾ ਮੈਂਡੇਟ ਦਿੱਤਾ। ਪਰ ਇਹ ਪਿਛਲੇ ਚਾਰ ਸਾਲਾਂ ਦੇ ਵਿੱਚ bhagwant maan ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਨੇ ਮੁਲਾਜ਼ਮ ਵਰਗ ਦੀ ਇੱਕ ਕੋਈ ਸਾਰ ਨਹੀਂ ਲਈ। ਮੁਲਾਜ਼ਮ ਵਰਗ ਦਾ ਕੋਈ ਵੀ ਜਿਹੜਾ ਮਸਲਾ ਉਹਨਾਂ ਨੇ ਹੱਲ ਨਹੀਂ ਕੀਤਾ। ਕੋਈ ਵੀ ਜਿਹੜੀ ਪੇ ਅਨੋਮਲੀ ਕਮੇਟੀ ਆ ਉਹ ਨਹੀਂ ਬਿਠਾਈ। ਜਿਹੜੇ ਪੰਜਾਬ ਦੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਨੇ, ਉਹ ਮੁਲਾਜ਼ਮਾਂ ਦੇ ਨਾਲ ਕੋਝੇ ਮਜ਼ਾਕ ਕਰ ਰਹੇ ਨੇ। ਸਰਕਾਰ ਇਹ ਦਾਅਵਾ ਕਰ ਰਹੀ ਹੈ ਕਿ ਮੁਲਾਜ਼ਮ ਮੰਗਾਂ ਦੇ ਬਾਰੇ ਗੰਭੀਰ ਆ, ਪਰ ਹਕੀਕਤ ਦੇ ਵਿੱਚ ਸਰਕਾਰ ਮੁਲਾਜ਼ਮਾਂ ਨੂੰ ਧਿਰ ਹੀ ਨਹੀਂ ਮੰਨ ਰਹੀ।
ਕਿ ਇਹਨਾਂ ਨੇ ਸਭ ਤੋਂ ਵੱਡੇ ਦਾਅਵੇ ਕੀਤੇ ਸੀ, ਵਾਅਦੇ ਕੀਤੇ ਸੀ ਕਿ ਸਾਡੀ ਸਰਕਾਰ ਆਉਣ ਤੇ ਅਸੀਂ ਪੁਰਾਣੀ ਪੈਨਸ਼ਨ ਜਿਹੜੀ ਹੈਗੀ ਹੈ ਪੰਜਾਬ ਦੇ ਵਿੱਚ ਲਾਗੂ ਕਰਾਂਗੇ। ਅਠਾਰਾਂ ਗਿਆਰਾਂ ਦੋ ਹਜ਼ਾਰ ਬਾਈ ਨੂੰ ਇੱਕ ਨੋਟੀਫਿਕੇਸ਼ਨ ਵੀ ਕੀਤਾ ਗਿਆ, ਪਰ ਅੱਜ ਤੱਕ ਮੁਲਾਜ਼ਮ ਉਸ ਨੋਟੀਫਿਕੇਸ਼ਨ ਨੂੰ ਲਾਗੂ ਹੋਣ ਦੀ ਜਿਹੜੀ ਹੈਗੀ ਨੇ ਉਡੀਕ ਕਰ ਰਹੇ ਨੇ। ਭਾਵੇਂ ਕਿ ਇਸ ਨੋਟੀਫਿਕੇਸ਼ਨ ਦੇ ਨਾਂ ਦੇ ਉੱਤੇ ਕਰੋੜਾਂ ਰੁਪਏ ਦੀ ਇਸ਼ਤਿਹਾਰਬਾਜ਼ੀ ਜਿਹੜੀ ਹੈਗੀ ਆ ਉਹ ਕੀਤੀ ਜਾ ਚੁੱਕੀ ਹੈ ਕਿ ਪੰਜਾਬ ਦੇ ਵਿੱਚ ਅਸੀਂ ਪੁਰਾਣੀ ਪੈਨਸ਼ਨ ਲਾਗੂ ਕਰ ਦਿੱਤੀ, ਪਰ ਉਸ ਨੋਟੀਫਿਕੇਸ਼ਨ ਨੂੰ ਲਾਗੂ ਕਰਾਉਣ ਦੇ ਲਈ ਲਗਾਤਾਰ ਅਸੀਂ ਸੰਘਰਸ਼ ਦੇ ਮੈਦਾਨ ਦੇ ਵਿੱਚ ਆ, ਮੁੱਖ ਮੰਤਰੀ ਦੇ ਸ਼ਹਿਰ ਦੇ ਵਿੱਚ ਰੈਲੀਆਂ ਕੀਤੀਆਂ, ਤਿੰਨ ਦਿਨਾਂ ਮੋਰਚੇ ਵੀ ਲਾਏ ਹੈਗੇ ਨੇ। ਇਹਨਾਂ ਦੇ ਵਿਧਾਇਕਾਂ ਨੂੰ, ਉਹਨਾਂ ਦੇ ਮੰਤਰੀਆਂ ਨੂੰ, ਉਹਨਾਂ ਦੇ ਤੱਕ ਜਾ ਕੇ ਕਿ ਕਿਵੇਂ ਪੁਰਾਣੀ ਪੈਨਸ਼ਨ ਜਿਹੜੀ ਹੈਗੀ ਹੈ ਉਹ ਇਕੱਲੇ ਮੁਲਾਜ਼ਮਾਂ ਦਾ ਹੀ ਨਹੀਂ, ਉਹ ਸੂਬੇ ਦੇ ਵਿੱਤੀ ਹਾਲਤ ਦੇ ਜਿਹੜੇ ਹੈਗੇ ਉਹਦੇ ਪੱਖ ਦੇ ਵਿੱਚ ਵੀ ਹੈ, ਤੁਸੀਂ ਇਹਨੂੰ ਲਾਗੂ ਕਰੋ, ਤੁਹਾਡਾ ਵਾਅਦਾ ਸੀ, ਤੁਹਾਡਾ ਨੋਟੀਫਿਕੇਸ਼ਨ ਸੀ। ਪਰ ਹੁਣ ਤੱਕ ਚਾਰ ਸਾਲ ਬੀਤਣ ਤੋਂ ਬਾਅਦ ਲਾਸਟ ਸਮਾਂ ਜਿਹੜਾ ਹੈਗਾ ਸਰਕਾਰ ਦਾ ਰਹਿ ਗਿਆ, ਤਾਂ ਹਜੇ ਤੱਕ ਉਹ ਪੁਰਾਣੀ ਪੈਨਸ਼ਨ ਪੰਜਾਬ 'ਚ ਲਾਗੂ ਨਹੀਂ ਹੋਈ। ਤਾਂ ਇਸ ਕਰਕੇ ਅਸੀਂ ਸੰਘਰਸ਼ੀਲ ਮੁਲਾਜ਼ਮ ਜਥੇਬੰਦੀਆਂ ਵੱਲੋਂ ਕੁਝ ਮੁੱਦੇ ਜਿਹੜੇ ਹੈਗੇ ਨੇ ਪਿੰਨ ਪੁਆਇੰਟ ਕਰੇ ਕਿ ਜਿਹੜੇ ਸਿਰਫ ਕੁਝ ਖਾਸ ਕੇਡਰ ਤੱਕ ਦਾ ਨਹੀਂ ਬਲਕਿ ਪੰਜਾਬ ਦੇ ਮੁਲਾਜ਼ਮਾਂ ਦਾ ਇੱਕ ਸਾਂਝੇ ਮੁੱਦੇ ਨੇ, ਜਿਹਦੇ 'ਚ ਪੁਰਾਣੀ ਪੈਨਸ਼ਨ ਤੇ ਜਿਹੜੇ ਸਤਾਰਾਂ ਸੱਤ ਵੀਹ ਤੋਂ ਬਾਅਦ ਭਰਤੀ ਹੋਏ ਨੌਜਵਾਨ ਸਾਡੇ ਸਾਥੀ ਨੇ, ਚਾਹੇ ਉਹ ਅਧਿਆਪਕ ਭਰਤੀ ਹੋਏ ਨੇ, ਚਾਹੇ ਵੱਖ-ਵੱਖ ਮਹਿਕਮਿਆਂ 'ਚ, ਉਹਨਾਂ ਤੇ ਪੰਜਾਬ ਦੇ ਸਕੇਲਾਂ ਦੀ ਬਜਾਏ ਇੱਕ ਕੇਂਦਰ ਦੇ ਪੈਟਰਨ ਦੇ ਉੱਤੇ ਇੱਕ ਸਕੇਲ ਲਾਗੂ ਨੇ, ਜਿਹਦੇ ਨਾਲ ਸਾਡੀਆਂ ਤਨਖਾਹਾਂ ਉਹਨਾਂ ਉਹਨਾਂ ਦੀਆਂ ਤਨਖਾਹਾਂ ਬਹੁਤ ਜਿਹੜੀਆਂ ਹੈਗੀਆਂ ਨੇ ਘਟਾ ਦਿੱਤੀਆਂ ਗਈਆਂ ਨੇ। ਤੇ ਇਸੇ ਤਰ੍ਹਾਂ ਜਿਹੜੇ ਕੱਟੇ ਹੋਏ ਭੱਤੇ ਨੇ, ਜਿਹਦੇ 'ਚ ਏਸੀਪੀ ਹੋਵੇ, ਉਹ ਡੀਏ ਦੀਆਂ ਕਿਸ਼ਤਾਂ ਹੋਣ ਤੇ ਵੱਖ-ਵੱਖ ਪੇਂਡੂ ਏਰੀਆ ਭੱਤਾ, ਬਾਰਡਰ ਏਰੀਆ ਭੱਤਾ, ਤਮਾਮ ਤਰ੍ਹਾਂ ਦੇ ਭੱਤਿਆਂ ਨੂੰ ਇਹ ਜਿਹੜੇ ਪੈਨਸ਼ਨ ਸਕੇਲ ਤੇ ਇਹ ਭੱਤੇ, ਇਸ ਤਰ੍ਹਾਂ ਦੇ ਤਿੰਨ ਮੁੱਦੇ ਨੇ ਜਿਹੜੇ ਪੰਜਾਬ ਦੇ ਸਮੁੱਚੇ ਮੁਲਾਜ਼ਮਾਂ ਨੂੰ ਜਿਹੜੇ ਪ੍ਰਭਾਵਿਤ ਕਰ ਰਹੇ ਨੇ। ਇਸ ਕਰਕੇ ਇਹਨਾਂ ਤਿੰਨੇ ਮੰਗਾਂ ਦੇ ਉੱਤੇ ਪਿੰਨ ਪੁਆਇੰਟ ਕਰਕੇ ਨਹੀਂ, ਬਹੁਤ ਸਾਰੇ ਸਾਂਝੇ ਮੋਰਚੇ ਬਣਦੇ ਨੇ, ਉਹਦੇ ਵਿੱਚ ਬਹੁਤ ਸਾਰੀਆਂ ਮੰਗਾਂ ਹੁੰਦੀਆਂ ਨੇ। ਅਸੀਂ ਇਹ ਜਿਹੜਾ ਇੱਕ ਜਥੇਬੰਦੀਆਂ ਨੇ ਰਲ ਕੇ ਸਾਂਝਾ ਫਰੰਟ ਬਣਾਇਆ, ਜਿਹਦਾ ਨਾਂ ਪੁਰਾਣੇ ਸਕੇਲ, ਪੈਨਸ਼ਨ ਅਤੇ ਭੱਤੇ ਬਹਾਲੀ ਮੋਰਚਾ ਹੈ, ਜਿਹਦੀਆਂ ਤਿੰਨੇ ਮੰਗਾਂ ਦੇ ਉੱਤੇ ਅਸੀਂ ਕੰਸੰਟਰੇਟ ਕਰਨ ਲਈ ਇੱਕ ਬੱਝਵੀਂ ਲੜਾਈ ਦੇਣ ਦੇ ਵਾਸਤੇ ਇਹ ਇਕੱਠੇ ਹੋਏ ਹਾਂ। ਪਿਛਲੇ ਲੰਮੇ ਸਮੇਂ ਤੋਂ ਚਰਚਾ ਚੱਲ ਰਹੀ ਸੀ ਤੇ ਅੱਜ ਉਹਦੀ ਪਲੇਠੀ ਕਨਵੈਨਸ਼ਨ ਹੈ ਜਿਹੜੀ ਸ਼ਹੀਦ ਕਾਮਰੇਡ ਨਛੱਤਰ ਸਿੰਘ ਯਾਦਗਾਰੀ ਹਾਲ moga ਦੇ ਵਿੱਚ ਉਹ ਹੋ ਰਹੀ ਹੈ, ਤੇ ਇਸ ਨੇ ਇਸ ਸਾਲ ਦੇ ਵਿੱਚ ਇੱਕ ਵੱਡੀ ਲੜਾਈ ਦਾ ਆਗਾਜ਼ ਇਸ ਕਨਵੈਨਸ਼ਨ ਨੇ ਕਰਨਾ ਹੈ, ਜਿਹਦੇ ਚੋਂ ਪੰਦਰਾਂ ਫਰਵਰੀ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸ਼ਹਿਰ ਦੇ ਵਿੱਚ ਸੰਗਰੂਰ ਦੇ ਵਿੱਚ ਇੱਕ ਵੱਡਾ ਇਕੱਠ, ਵੱਡੀ ਰੈਲੀ ਉਹਦੇ ਹੋਣ ਜਾ ਰਹੀ ਹੈ, ਜਿਹਦੇ 'ਚ ਨਵੇਂ ਮੁਲਾਜ਼ਮਾਂ ਨਹੀਂ ਨਹੀਂ ਪੁਰਾਣੇ ਮੁਲਾਜ਼ਮਾਂ ਨੇ ਨਵੇਂ ਤੇ ਪੁਰਾਣਿਆਂ ਦਾ ਸੁਮੇਲ ਹੋ ਕੇ ਇੱਕ ਵੱਡੀ ਪੰਜਾਬ ਦੇ ਵਿੱਚ ਲੜਾਈ ਬਣਨ ਜਾ ਰਹੀ ਹੈ। ਕਿਉਂਕਿ ਇਹ ਹੈ ਕਿ ਚਾਹੇ ਕਿਸੇ ਵੀ ਤਰ੍ਹਾਂ ਦੇ ਵਿੱਤੀ ਮਾਮਲੇ ਨੇ ਪੰਜਾਬ ਦੇ ਮੁਲਾਜ਼ਮਾਂ ਦੇ, ਬਿਲਕੁਲ ਨਾਕਾਮ ਸਾਬਤ ਹੋਈ ਹੈ ਸਰਕਾਰ ਉਹਨੂੰ ਹੱਲ ਕਰਨ ਦੇ ਵਿੱਚ। ਜਿਹੜੀਆਂ ਆਸਾਂ ਉਮੀਦਾਂ ਦੇ ਨਾਲ ਲੋਕ ਇਹ ਮਿਹਨਤ ਕਰਕੇ ਕਾਲਜਾਂ ਦੇ ਵਿੱਚ ਪੜ੍ਹ ਕੇ ਇੱਕ ਆਸ ਹੁੰਦੀ ਹੈ ਕਿ ਅਸੀਂ ਸਰਕਾਰੀ ਨੌਕਰੀ ਲਵਾਂਗੇ, ਪਰ ਉਦੋਂ ਬਾਅਦ ਹੁਣ ਦੇਖਣ ਚ ਆਇਆ ਕਿ ਫਿਰ ਵੱਖ-ਵੱਖ ਤਰ੍ਹਾਂ ਦੇ ਜਿਹੜੇ ਹੈਗੇ ਨੇ ਉਹਨਾਂ ਦੇ ਨਾਲ ਧੱਕੇ ਹੁੰਦੇ ਨੇ, ਤਾਂ ਉਹਨਾਂ ਵਿੱਤੀਆਂ ਉਹਨਾਂ ਦੇ ਹੱਕਾਂ ਨੂੰ ਲਾਗੂ ਕਰਾਉਣ ਵਾਸਤੇ ਇਹ ਸਾਰੀਆਂ ਮੁਲਾਜ਼ਮ ਜਥੇਬੰਦੀਆਂ ਨੇ ਰਲ ਕੇ ਸਰਕਾਰ ਨੂੰ ਘੇਰਾ ਪਾਉਣਾ। ਇੱਕ ਪਾਸੇ ਲੜਾਈ ਪੰਜਾਬ ਸਰਕਾਰ ਨਾਲ, ਦੂਜੇ ਪਾਸੇ ਕੇਂਦਰ ਵੀ ਜਿਹੜੀ ਹੈਗੀ ਹੈ ਇਹਦੇ 'ਚ ਉਸੇ ਤਰੀਕੇ ਦੇ ਨਾਲ ਸ਼ਾਮਲ ਹੈ ਕਿ ਉਹ ਲਗਾਤਾਰ ਸੂਬਿਆਂ ਦੀ ਵਿੱਤੀ ਬਾਂਹ ਮਰੋੜ ਰਹੀ ਹੈ। ਪੈਨਸ਼ਨ ਦਾ ਅਠਾਈ ਹਜ਼ਾਰ ਪੁਰਾਣੀ ਜਿਹੜਾ ਪੀ ਐਫ ਆਰ ਡੀ ਏ ਕੋਲੇ ਅਠਾਈ ਹਜ਼ਾਰ ਕਰੋੜ ਰੁਪਏ ਦੀ ਰਕਮ ਜਿਹੜੀ ਹੈਗੀ ਆ ਉਹ ਪੰਜਾਬ ਦੇ ਸੂਬੇ ਦੀ, ਪੰਜਾਬ ਦੇ ਮੁਲਾਜ਼ਮਾਂ ਦੀ ਇਕੱਠੀ ਹੋ ਚੁੱਕੀ ਹੈ, ਪਰ ਉਹ ਬਿਲਕੁਲ ਜਵਾਬ ਦੇ ਚੁੱਕੇ ਨੇ ਕਿ ਅਸੀਂ ਪੁਰਾਣੀ ਪੈਨਸ਼ਨ ਦਾ ਇਹ ਜਿਹੜਾ ਪੈਸਾ ਹੈ ਉਹ ਅਸੀਂ ਦੇਣਾ ਨਹੀਂ ਹੈ। ਇਸ ਲਈ ਇਹ ਸਾਰੀਆਂ ਨਹੀਂ ਜਿਹੜੀਆਂ ਇਹਨਾਂ ਦੇ ਪਿੱਛੇ ਮੁਲਾਜ਼ਮ ਵਿਰੋਧੀ ਇਹ ਜਿਹੜੀਆਂ ਚੀਜ਼ਾਂ ਨੇ, ਉਹ 'ਚ ਸਿੱਧਾ ਕਾਰਨ ਇਹ ਹੈ ਕਿ ਅਸਲ 'ਚ ਇਹ ਸਰਕਾਰੀ ਮਹਿਕਮਿਆਂ ਦੀ ਆਕਾਰ ਘਟਾਈ ਕਰਕੇ ਉਹਦਾ ਉਹਨਾਂ ਨੂੰ ਬੰਦ ਕਰਕੇ, ਜਿਵੇਂ ਹੁਣ ਇੱਕ ਦਾਅਵੇ ਵੀ ਕੀਤੇ ਜਾ ਰਹੇ ਨੇ ਕਿ ਅਸੀਂ ਲੁਧਿਆਣੇ ਇੱਕ ਉੱਥੇ ਆਰਟੀਆਈ ਦਫ਼ਤਰ ਹੈਗਾ ਜਿਹੜਾ ਉਹ ਬੰਦ ਕਰਤਾ, ਅਸਲ 'ਚ ਜਿੰਦਾ ਮਾਰਨ ਦਾ ਇੱਕ ਸੰਕੇਤ ਹੈ ਕਿ ਤੁਹਾਨੂੰ ਆਨਲਾਈਨ ਦੇ ਨਾਂ ਦੇ ਹੇਠ ਤੇ ਇਹ ਸਾਰੇ ਸਰਕਾਰੀ ਅਦਾਰੇ ਨੇ ਜਿਹੜੇ ਲੋਕਾਂ ਦੇ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦਾ ਵੱਡਾ ਸਾਧਨ ਬਣਦੇ ਨੇ, ਉਹਨਾਂ ਨੂੰ ਬੰਦ ਕਰਕੇ ਚੰਦ ਪੂੰਜੀਪਤੀ ਘਰਾਣਿਆਂ ਦੇ ਹਵਾਲੇ ਸਾਰੇ ਦਾ ਸਾਰਾ ਸਿਸਟਮ, ਚਾਹੇ ਉਹ ਕੇਂਦਰ ਸਰਕਾਰ ਇੱਥੋਂ ਦੇ ਜਲ ਨੂੰ, ਇੱਥੋਂ ਦੇ ਜੰਗਲਾਂ ਨੂੰ, ਇੱਥੋਂ ਦੇ ਟਰਾਂਸਪੋਰਟ ਨੂੰ, ਜਿੰਨੇ ਦੇ ਜਿੰਨਾ ਸਰਕਾਰੀ ਇੱਥੇ ਦਾ ਅਦਾਰਾ ਪਿਛਲੇ ਸਤਾਰਾਂ ਸਾਲਾਂ 'ਚ ਖੜਾ ਹੋਇਆ, ਤਾਂ ਉਹਦੇ ਵਿੱਚ ਜਿਵੇਂ ਕੇਂਦਰ ਸਰਕਾਰ ਉਸ ਨੂੰ ਬਿਲਕੁਲ ਖੂੰਜੇ ਲਾਉਣ ਦੇ ਲਾਇਆ ਹੋਇਆ, ਇਸੇ ਤਰੀਕੇ ਨਾਲ ਪੰਜਾਬ ਦਾ ਪੰਜਾਬ ਗਵਰਨਮੈਂਟ ਵੀ ਜਿਹੜੀ ਹੈਗੀ ਹੈ ਉਹ ਨਿੱਜੀਕਰਨ ਦੀ ਨੀਤੀ ਦੇ ਉੱਤੇ ਲਗਾਤਾਰ ਚੱਲ ਰਹੀ ਹੈ, ਜਿਹਦੇ ਵਿੱਚੋਂ ਇਹ ਸਾਰੀਆਂ ਵਿੱਤੀ ਮੰਗਾਂ ਜਿਹੜੀਆਂ ਨਿਕਲਦੀਆਂ ਨੇ। ਤਾਂ ਜਦੋਂ ਤਾਂ ਆਪਣੇ ਪ੍ਰਚਾਰ ਵਾਸਤੇ ਮਸ਼ੀਨਰੀ ਦੇ ਉੱਤੇ ਪੈਸਾ ਲਾਉਣਾ ਹੋਵੇ ਤਾਂ ਉਹ ਸਾਰਾ ਕੁਝ ਫੰਡ ਅਰੇਂਜ ਹੋ ਜਾਂਦਾ ਹੈ, ਪੰਜਾਬ ਦੇ ਸਿਰ ਦੇ ਉੱਤੇ ਚਾਰ ਲੱਖ ਭਾਵੇਂ ਚਾਰ ਲੱਖ ਕਰੋੜ ਦਾ ਕਰਜ਼ਾ ਖੜਾ ਹੋ ਜਾਵੇ, ਪਰ ਜਦੋਂ ਅਸਲ ਦੇ ਵਿੱਚ ਵਿੱਤੀ ਮੰਗਾਂ ਹੱਲ ਕਰਨ ਦੀ ਗੱਲ ਆਉਂਦੀ ਹੈ ਤਾਂ ਪੰਜਾਬ ਦਾ ਜਿਹੜਾ ਖਜ਼ਾਨਾ ਜਿਹੜਾ ਉਹ ਵਿੱਤੀ ਸੰਕਟ ਦੇ ਵਿੱਚ ਆ ਜਾਂਦਾ ਹੈ। ਨਾ ਪੁਰਾਣੀਆਂ ਸਰਕਾਰਾਂ ਕੋਲੇ ਖਜ਼ਾਨੇ ਦਾ ਕੋਈ ਹੱਲ ਸੀ, ਨਾ ਇਸ ਮੌਜੂਦਾ ਆਮ ਸਰ ਆਮ ਆਦਮੀ ਪਾਰਟੀ ਕੋਲੇ ਸਰਕਾਰ ਖਜ਼ਾਨੇ ਨੂੰ ਹੱਲ ਕਰਨ ਦਾ ਜਿਹੜਾ ਕੋਈ ਰਾਹ ਹੈ। ਇਸ ਕਰਕੇ ਇਸ ਵਿੱਤੀ ਸੰਕਟ ਦੇ ਨਾਂ ਦੇ ਹੇਠ ਜਿਹੜਾ ਸਾਰਾ ਕੁਝ ਦਬਾਇਆ ਜਾ ਰਿਹਾ ਹੈ, ਉਹਦੇ ਖਿਲਾਫ ਇੱਕੋ ਇੱਕ ਰਾਹ ਹੈ ਕਿ ਨਿੱਜੀਕਰਨ ਦੀਆਂ ਨੀਤੀਆਂ ਦੇ ਖਿਲਾਫ ਵੀ, ਕੇਂਦਰ ਦੀਆਂ ਨੀਤੀਆਂ ਦੇ ਖਿਲਾਫ ਵੀ ਤੇ ਪੰਜਾਬ ਦੇ ਇਸ ਸਾਰੇ ਜਿਹੜਾ ਸਿਰਫ ਤੇ ਸਿਰਫ ਇੱਕ ਲੋਕਾਂ ਦੀਆਂ ਵੋਟਾਂ ਲੈ ਕੇ ਸਰਕਾਰ ਬਣਾਉਣ ਤੱਕ ਸੀਮਤ ਹੋ ਹੋ ਚੁੱਕਿਆ ਸਾਰੀ ਚੀਜ਼ ਤੰਤਰ, ਉਹਦੇ ਖਿਲਾਫ ਇੱਕ ਵੱਡੇ ਸੰਘਰਸ਼ ਨੂੰ ਜਿਹੜਾ ਹੈਗਾ ਅਸੀਂ ਵਿੱਢਣ ਜਾ ਰਹੇ ਹਾਂ।